ਕੰਗਨਾ ਰਣੌਤ ਨੇ ਬੜੀ ਬੇਹੂਦੀ ਗੱਲ ਕਰੀ ਸੀਗੀ ਕਿਸਾਨ ਅੰਦੋਲਨ ਦੌਰਾਨ, ਪਰ ਉਸ ਵੇਲੇ ਕਿਤੇ ਨਾ ਕਿਤੇ ਫਿਰ ਵੀ ਲੋਕਾਂ ਨੇ ਉਹਨਾਂ ਨੂੰ ਮਤਲਬ ਕੋਈ ਐਡਾ ਉਹ ਨਹੀਂ ਕਰਿਆ, ਕਿਉਂਕਿ ਉਹ ਇੱਕ ਪਬਲਿਕ ਲਾਈਫ 'ਚ ਭਾਵੇਂ ਸੀਗੇ ਪਰ ਇੱਕ ਪਬਲਿਕ ਨੁਮਾਇੰਦਾ ਨਹੀਂ ਸੀ। ਉਹ ਬੇਹੂਦਾ ਗੱਲਾਂ ਕਰਨਗੇ ਤਾਂ ਉਹਦਾ ਜਵਾਬ ਤਾਂ ਉਹਨਾਂ ਨੂੰ ਮਿਲਣਾ ਸੀ। ਮੈਂ ਕੁਲਵਿੰਦਰ ਕੌਰ ਨੂੰ ਬਲਕਿ ਕਹਿਣਾ ਚਾਹੂੰਗਾ ਵੀ ਵਾਕਈ ਭੈਣੇ, ਤੂੰ ਪੰਜਾਬ ਦੀ ਸ਼ੇਰਨੀ ਹੋਣ ਦਾ ਫਰਜ਼ ਤਾਂ ਨਿਭਾਇਆ ਹੀ ਨਿਭਾਇਆ, ਨਾਲ ਇੱਕ ਦੇਸ਼ ਦੀ ਫੌਜੀ ਹੋਣ ਦਾ ਵੀ ਨਿਭਾਇਆ। ਵੀ ਇੱਕ ਦੇਸ਼ ਦੇ ਫੌਜੀ ਨੂੰ ਤੁਸੀਂ ਇੱਕ ਵੱਖਵਾਦੀ ਕਹਿ ਰਹੇ ਹੋ, ਖਾਲਿਸਤਾਨੀ ਕਹਿ ਰਹੇ ਹੋ, ਤਾਂ ਉਹਨੇ ਆਪਦਾ ਫਰਜ਼ ਨਿਭਾਇਆ। ਬਲਕਿ ਕੁਲਵਿੰਦਰ ਕੌਰ ਨੂੰ ਮੈਂ ਤਾਂ ਕਹਿਣਾ ਚਾਹੂੰ ਸਰਕਾਰ ਕੰਨੀਓਂ ਸਸਪੈਂਡ ਕਰਨ ਦੀ ਬਜਾਏ ਉਹਨੂੰ ਤਾਂ ਇਨਾਮ ਦੇਣਾ ਚਾਹੀਦਾ। ਸਾਡੇ ਫੌਜੀ ਦੇ ਸਾਹਮਣੇ ਕੋਈ ਆ ਕੇ ਸਾਡੇ ਦੇਸ਼ ਦੇ ਕਿਸੇ ਬੰਦੇ ਨੂੰ ਕੋਈ ਅੱਤਵਾਦੀ ਮਾਰ ਰਿਹਾ ਹੋਵੇ, ਵੱਖਵਾਦੀ ਮਾਰ ਰਿਹਾ ਹੋਵੇ, ਤਾਂ ਉਹ ਆਪਦੇ ਅਫਸਰਾਂ ਤੋਂ ਆਰਡਰ ਲੈਣ ਦੀ ਉਡੀਕ ਕਰੂਗਾ ਕਿ ਉਹਨੂੰ ਜਾ ਕੇ ਬਚਾਊਗਾ? ਉਹਨੇ ਕਿਹਾ ਵੀ ਦੇਖੋ, ਜਿਵੇਂ ਆਮ ਲੋਕ ਜਾਂਦੇ ਉਸ ਤਰੀਕੇ ਨਾਲ ਆਪਦੇ ਫੋਨ ਸਕੈਨਰ ਦੇ ਵਿੱਚ ਪਾਓ। ਤੇ ਉੱਥੇ ਇੱਕ ਮਤਲਬ ਹੰਕਾਰੀ ਹੋਈ ਬੀਜੇਪੀ ਦੀ ਐਮਪੀ ਨੇ ਆਪਦਾ ਹੰਕਾਰ ਦਿਖਾਇਆ, ਜਿਹਨੂੰ ਉਹਨੇ ਦੁਬਾਰਾ ਤੋਂ ਚੈਲੰਜ ਕਰਿਆ ਤਾਂ ਉਹਨੇ ਉੱਥੇ ਦੇਸ਼ ਵਿਰੋਧੀ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ, ਉਹਨੇ ਪਾੜਨ ਦੀ ਗੱਲਾਂ ਸ਼ੁਰੂ ਕਰਤੀਆਂ।
ਭਾਵੇਂ ਕਿ ਮੋਹਾਲੀ ਦੇ ਏਅਰਪੋਰਟ ਦੇ ਉੱਪਰ ਕੁਲਵਿੰਦਰ ਕੌਰ ਤੇ ਕੰਗਣਾ ਰਣੌਤ ਦੇ ਵਿੱਚ ਜਿਹੜੀ ਕਾਫੀ ਲੜਾਈ ਆ ਉਹ ਵੱਧ ਚੁੱਕੀ ਹੈ, ਕਿਉਂਕਿ ਕੁਲਵਿੰਦਰ ਕੌਰ ਤੇ ਮਾਮਲਾ ਵੀ ਪੁਲਿਸ ਵੱਲੋਂ ਜਿਹੜਾ ਦਰਜ ਕੀਤਾ ਗਿਆ। ਕਿਸਾਨ ਜਥੇਬੰਦੀਆਂ ਵੀ ਤੇ ਪੁਲਿਸ ਦੇ ਸਾਬਕਾ ਰਿਟਾਇਰ ਆਫੀਸਰ ਵੀ ਨੇ, ਉਹ ਵੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਨੇ ਉਤਰ ਚੁੱਕੇ ਨੇ। ਗੱਲਬਾਤ ਅਸੀਂ ਕਰਾਂਗੇ, ਕਾਂਗਰਸ ਦੇ ਪੀਸੀਸੀ ਦੇ ਮੈਂਬਰ ਨੇ ਰਾਹੁਲ ਭੱਠਲ ਸਿੱਧੂ, ਉਹਨਾਂ ਨਾਲ ਗੱਲਬਾਤ ਕਰਾਂਗੇ ਕਾਂਗਰਸ ਦਾ ਕੀ ਸਟੈਂਡ ਆ ਕੁਲਵਿੰਦਰ ਕੌਰ ਦੇ ਹੱਕ 'ਚ। ਰਾਹੁਲ ਜੀ, ਕਿਸ ਤਰ੍ਹਾਂ ਦੇਖਦੇ ਹੋ ਕੰਗਣਾ ਰਣੌਤ ਤੇ ਕੁਲਵਿੰਦਰ ਕੌਰ ਦਾ ਵਿਵਾਦ ਆ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਕਿਸ ਤਰ੍ਹਾਂ ਦੇਖ ਰਹੀ ਹੈ ਕਾਂਗਰਸ ਆ?
ਦੇਖੋ ਜੀ, ਸਾਡੀ ਪਾਰਟੀ ਕਨੀ ਉਹਦੇ ਤੇ ਆਫੀਸ਼ੀਅਲ ਬਿਆਨ ਤਾਂ ਪਾਰਟੀ ਦੇ ਆਫੀਸ਼ੀਅਲ ਸਪੋਕਸਮੈਨ ਸਪੋਕਸਪਰਸਨ ਜਾਂ ਕੋਈ ਪ੍ਰਧਾਨ ਸਾਡੇ ਸਾਹਿਬ ਦੇਣਗੇ, ਬਟ ਅਗਰ ਪਰਸਨਲ ਪੁਆਇੰਟ ਆਫ View ਤੋਂ ਅਗਰ ਗੱਲ ਦੇਖੀ ਜਾਵੇ ਤਾਂ ਮੈਨੂੰ ਲੱਗਦਾ ਦੋ ਗੱਲਾਂ ਨੇ ਜੀ। ਕੰਗਨਾ ਰਣੌਤ ਨੇ ਬੜੀ ਬੇਹੂਦੀ ਗੱਲ ਕਰੀ ਸੀਗੀ ਕਿਸਾਨ ਅੰਦੋਲਨ ਦੌਰਾਨ, ਪਰ ਉਸ ਵੇਲੇ ਕਿਤੇ ਨਾ ਕਿਤੇ ਫਿਰ ਵੀ ਲੋਕਾਂ ਨੇ ਉਹਨਾਂ ਨੂੰ ਮਤਲਬ ਕੋਈ ਐਡਾ ਉਹ ਨਹੀਂ ਕਰਿਆ, ਕਿਉਂਕਿ ਉਹ ਇੱਕ ਪਬਲਿਕ ਲਾਈਫ 'ਚ ਭਾਵੇਂ ਸੀਗੇ ਪਰ ਇੱਕ ਪਬਲਿਕ ਨੁਮਾਇੰਦਾ ਨਹੀਂ ਸੀ। ਅੱਜ ਜਦੋਂ ਉਹ ਇੱਕ ਐਮਪੀ ਚੁਣੇ ਗਏ, ਹਾਲਾਂਕਿ ਜਦੋਂ ਐਮਪੀ ਦੀ ਇਲੈਕਸ਼ਨ ਲਈ ਲੜੇ, ਮੈਂ ਉਦੋਂ ਖੁਦ, ਕਿਉਂਕਿ ਮੈਂ ਕਿਸਾਨ ਕਾਂਗਰਸ ਕਨੀਓ ਇੰਚਾਰਜ ਹੈਗਾ ਹਿਮਾਚਲ ਦਾ, ਤਾਂ ਮੈਂ ਉਦੋਂ ਵੀਡੀਓ ਪਾਈ ਸੀ ਵੀ ਤੁਹਾਨੂੰ ਅੱਜ ਪਬਲਿਕ ਲਾਈਫ 'ਚ ਆ ਰਹੇ ਹੋ ਤਾਂ ਤੁਹਾਨੂੰ ਸ਼ਾਇਦ ਇਹ ਬੇਹੂਦੀ ਗੱਲ ਜਿਹੜੀ ਤੁਸੀਂ ਕਹੀ ਹੈ ਉਹਦੇ ਬਾਰੇ ਤੁਹਾਨੂੰ ਮਾਫੀ ਮੰਗ ਕੇ ਆਪਦੀ ਕੰਪੇਨ ਸ਼ੁਰੂ ਕਰਨੀ ਚਾਹੀਦੀ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਤੇ ਅੱਜ ਉਹ ਐਮਪੀ ਬਣ ਕੇ ਜਿੱਤ ਕੇ ਫਿਰ ਉਸੇ ਤਰ੍ਹਾਂ ਦੀ ਜਦੋਂ ਬੇਹੂਦਾ ਗੱਲਾਂ ਕਰਨਗੇ ਤਾਂ ਉਹਦਾ ਜਵਾਬ ਤਾਂ ਉਹਨਾਂ ਨੂੰ ਮਿਲਣਾ ਸੀ। ਮੈਂ ਕੁਲਵਿੰਦਰ ਕੌਰ ਨੂੰ ਬਲਕਿ ਕਹਿਣਾ ਚਾਹੂੰਗਾ ਵੀ ਵਾਕਈ ਭੈਣੇ, ਤੂੰ ਪੰਜਾਬ ਦੀ ਸ਼ੇਰਨੀ ਹੋਣ ਦਾ ਫਰਜ਼ ਤਾਂ ਨਿਭਾਇਆ ਹੀ ਨਿਭਾਇਆ, ਨਾਲ ਇੱਕ ਦੇਸ਼ ਦੀ ਫੌਜੀ ਹੋਣ ਦਾ ਵੀ ਨਿਭਾਇਆ, ਕਿਉਂਕਿ ਜੋ ਉਹਨਾਂ ਨੇ ਉੱਥੇ ਸ਼ਬਦਾਵਲੀ ਵਰਤੀ, ਜੋ ਸੁਣਨ ਚਾਹੁੰਦਾ ਵੀ ਇੱਕ ਦੇਸ਼ ਦੇ ਫੌਜੀ ਨੂੰ ਤੁਸੀਂ ਇੱਕ ਵੱਖਵਾਦੀ ਕਹਿ ਰਹੇ ਹੋ, ਖਾਲਿਸਤਾਨੀ ਕਹਿ ਰਹੇ ਹੋ, ਤਾਂ ਉਹਨੇ ਆਪਦਾ ਫਰਜ਼ ਨਿਭਾਇਆ। ਬਲਕਿ ਕੁਲਵਿੰਦਰ ਕੌਰ ਨੂੰ ਮੈਂ ਤਾਂ ਕਹਿਣਾ ਚਾਹੂੰ ਸਰਕਾਰ ਕੰਨੀਓਂ ਸਸਪੈਂਡ ਕਰਨ ਦੀ ਬਜਾਏ ਉਹਨੂੰ ਤਾਂ ਇਨਾਮ ਦੇਣਾ ਚਾਹੀਦਾ ਵੀ ਇੱਕ ਦੇਸ਼ ਦੇ ਫੌਜੀ ਸਾਹਮਣੇ ਕੋਈ ਵੀ ਇਨਸਾਨ, ਚਾਹੇ ਉਹ ਇੱਕ ਚੁਣਿਆ ਹੋਇਆ ਐਮਪੀ ਹੈ, ਦੇਸ਼ ਦੇ ਲੋਕਾਂ ਨੂੰ ਤੋੜਨ ਦੀਆਂ, ਵੰਡੀਆਂ ਪਵਾਉਣ ਦੀਆਂ ਜਦੋਂ ਗੱਲਾਂ ਕਰਦਾ ਤਾਂ ਉਹ ਦੇਸ਼ ਦੇ ਫੌਜੀ ਦਾ ਫਰਜ਼ ਬਣਦਾ ਵੀ ਉਹਨੂੰ ਰੋਕੇ। ਤੇ ਉਹ ਦੇਸ਼ ਦੀ ਫੌਜਣ ਸੀਗੀ, ਉਹਦੇ ਸਾਹਮਣੇ ਜਦੋਂ ਉਹਨੇ ਇਸ ਤਰ੍ਹਾਂ ਦੇ ਸ਼ਬਦ ਵਰਤੇ, ਅਗਲੀ ਨੇ ਆਪਦਾ ਫਰਜ਼ ਨਿਭਾਉਂਦੇ ਹੋਏ ਉਹਦੀ ਬੋਲਤੀ ਬੰਦ ਕਰਤੀ। ਸੋ ਮੈਂ ਤਾਂ ਕਹਿੰਦਾ ਉਹਨੇ ਫੌਜੀ ਹੋਣ ਦਾ ਵੀ ਫਰਜ਼ ਨਿਭਾਇਆ ਤੇ ਸਾਡੀ ਪੰਜਾਬ ਦੀ ਧੀ, ਕਿਸਾਨ ਦੀ ਧੀ ਹੋਣ ਦਾ ਵੀ ਫਰਜ਼ ਨਿਭਾਇਆ। ਸੋ ਜਿੱਥੇ ਕਿਸਾਨੀ ਜਥੇਬੰਦੀਆਂ, ਹਰ ਪੰਜਾਬ ਦੇ ਇਨਸਾਨ ਨੂੰ ਉਹ 'ਤੇ ਮਾਣ ਹੈ, ਫਕਰ ਹੈ, ਉੱਥੇ ਮੈਨੂੰ ਲੱਗਦਾ ਸਾਡੀ ਫੌਜ ਨੂੰ ਤੇ ਸਾਡੀ ਸਰਕਾਰ ਨੂੰ ਵੀ ਉਹਦੇ ਹੱਕ 'ਚ ਆ ਕੇ ਖੜ੍ਹਨਾ ਚਾਹੀਦਾ ਕਿ ਦੇਖੋ ਕਿੱਡੀ ਵੱਡੀ ਇਮਾਨਦਾਰੀ ਵੀ ਉਸਨੇ ਇਹ ਨਹੀਂ ਦੇਖਿਆ ਵੀ ਮੇਰੇ ਮੂਹਰੇ ਇੱਕ ਮੌਜੂਦਾ ਸਰਕਾਰ ਦੀ ਐਮਪੀ ਖੜ੍ਹੀ ਹੈ, ਦੇਸ਼ ਵਿਰੋਧੀ ਗੱਲ ਕਰੀ ਕਿਸੇ ਨੇ ਤਾਂ ਉਸਨੇ ਉਹਦੇ ਖਿਲਾਫ ਨਾਲ ਦੀ ਨਾਲ ਐਕਸ਼ਨ ਲੈ ਲਿਆ। ਮੈਂ ਪੁੱਛਣਾ ਚਾਹੁੰਦਾ, ਅਗਰ ਇੱਕ ਸਾਡੇ ਫੌਜੀ ਦੇ ਸਾਹਮਣੇ ਕੋਈ ਆ ਕੇ ਸਾਡੇ ਦੇਸ਼ ਦੇ ਕਿਸੇ ਬੰਦੇ ਨੂੰ ਕੋਈ ਅੱਤਵਾਦੀ ਮਾਰ ਰਿਹਾ ਹੋਵੇ, ਵੱਖਵਾਦੀ ਮਾਰ ਰਿਹਾ ਹੋਵੇ, ਤਾਂ ਉਹ ਆਪਦੇ ਅਫਸਰਾਂ ਤੋਂ ਆਰਡਰ ਲੈਣ ਦੀ ਉਡੀਕ ਕਰੂਗਾ ਕਿ ਉਹਨੂੰ ਜਾ ਕੇ ਬਚਾਊਗਾ? ਸੇਮ ਚੀਜ਼ ਉਹਨੇ ਕਰੀ। ਉਹਨੇ ਦੇਖਿਆ ਵੀ ਉਹਦੇ ਹੇਟ ਫੈਲਾਈ ਜਾ ਰਹੀ ਹੈ, ਨਫ਼ਰਤ ਫੈਲਾਈ ਜਾ ਰਹੀ ਹੈ, ਤੇ ਉਹਨੇ ਉਸ 'ਤੇ ਐਕਸ਼ਨ ਲੈਂਦੇ ਹੋਏ ਰੋਕਿਆ। ਸੋ ਉਹਦੇ 'ਤੇ ਤਾਂ ਕੋਈ ਲੀਗਲ ਕਾਰਵਾਈ ਵੀ ਨਹੀਂ ਬਣਦੀ ਮੈਨੂੰ ਤਾਂ ਲੱਗਦਾ।
ਬਿਲਕੁਲ, ਜਿਸ ਤਰ੍ਹਾਂ ਉਹਨੂੰ ਮੁਅੱਤਲ ਵੀ ਕੀਤਾ ਗਿਆ, ਪਰਚਾ ਵੀ ਦਰਜ ਕੀਤਾ ਗਿਆ, ਕਿ ਕੋਈ ਇਨਕੁਆਇਰੀ ਹੋਈ ਹੈ, ਧਿਆਨ ਚ ਹੈ ਤੁਹਾਡੇ?
ਇੰਨੀ ਜਲਦੀ ਦੇਖੋ ਜੀ ਕਿਵੇਂ ਇਨਕੁਆਇਰੀ ਹੋ ਜੂਗੀ? ਜੋ ਇਹ ਪਰਚਾ ਦਰਜ ਕਰਿਆ ਹੈ ਜਾਂ ਮੁਲਤਵ ਕਰਿਆ ਹੈ, ਜਿਵੇਂ ਮੈਂ ਪਹਿਲਾਂ ਕਿਹਾ ਵੀ ਕਈ ਵੀ ਸੋਚ ਹੈ ਨਾ ਵੀ ਸ਼ਾਇਦ ਉਹਨੇ ਆਪਦੀ ਡਿਊਟੀ ਨਿਭਾਈ ਹੋਵੇ। ਉਹਨੇ ਕਿਹਾ ਵੀ ਦੇਖੋ ਜਿਵੇਂ ਆਮ ਲੋਕ ਜਾਂਦੇ ਉਸ ਤਰੀਕੇ ਨਾਲ ਆਪਦੇ ਫੋਨ ਸਕੈਨਰ ਦੇ ਵਿੱਚ ਪਾਓ, ਤੇ ਉੱਥੇ ਇੱਕ ਮਤਲਬ ਹੰਕਾਰੀ ਹੋਈ ਬੀਜੇਪੀ ਦੀ ਐਮਪੀ ਨੇ ਆਪਦਾ ਹੰਕਾਰ ਦਿਖਾਇਆ, ਜਿਹਨੂੰ ਉਹਨੇ ਦੁਬਾਰਾ ਤੋਂ ਚੈਲੰਜ ਕਰਿਆ ਤਾਂ ਉਹਨੇ ਉੱਥੇ ਦੇਸ਼ ਵਿਰੋਧੀ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ, ਉਹਨੇ ਪਾੜਨ ਦੀ ਗੱਲਾਂ ਸ਼ੁਰੂ ਕਰਤੀਆਂ ਧਾਰਮਿਕ ਨਾਮ 'ਤੇ, ਹੋਰ ਨਾਮ 'ਤੇ, ਉਹਨੂੰ ਉਹਨੇ ਉੱਥੇ ਬੋਲਤੀ ਬੰਦ ਕਰਾਤੀ। ਸੋ ਉਹਦੇ ਵਿੱਚ ਤਾਂ ਉਹਨੇ ਆਪਦਾ ਫੌਜੀ ਹੋਣ ਦਾ ਫਰਜ਼ ਨਿਭਾਇਆ ਹੈ, ਭਾਵੇਂ ਸਰਕਾਰ ਨੂੰ ਚੰਗਾ ਲੱਗੇ ਨਾ ਲੱਗੇ। ਸੋ ਇਹਦੇ 'ਤੇ ਪ੍ਰੋਪਰ ਇੱਕ ਕੋਰਟ ਆਫ ਇਨਕੁਆਇਰੀ ਹੋਣੀ ਚਾਹੀਦੀ ਹੈ, ਇੱਕ ਡਿਸਕਸ਼ਨ ਹੋਣੀ ਚਾਹੀਦੀ ਹੈ, ਸਾਰੇ ਪੱਖ ਸੁਣੇ ਜਾਣੇ ਚਾਹੀਦੇ, ਉਸ ਤੋਂ ਬਾਅਦ ਉਹਦੇ 'ਤੇ ਐਕਸ਼ਨ ਹੋਣਾ ਚਾਹੀਦਾ।
ਹਾਂ ਬਿਲਕੁਲ, ਜਿਸ ਤਰ੍ਹਾਂ ਕਿ ਰਾਹੁਲ ਸਿੱਧੂ ਨੇ ਦੱਸਿਆ ਕਿ ਬਿਲਕੁਲ ਡਿਊਟੀ ਤੇ ਤੈਨਾਤ ਸੀ ਕੁਲਵਿੰਦਰ ਕੌਰ, ਪਰ ਇਸ ਦੀ ਜਿਹੜੀ ਇਨਕੁਆਇਰੀ ਆ ਉਹ ਕੋਰਟ ਦੇ ਥਰੂ ਬਿਲਕੁਲ ਹੋਣੀ ਚਾਹੀਦੀ, ਉਸ ਤੋਂ ਬਾਅਦ ਜਿਹੜੀ ਕਾਰਵਾਈ ਸੀ ਉਹ ਕੁਲਵਿੰਦਰ ਕੌਰ ਤੇ ਹੋਣੀ ਚਾਹੀਦੀ, ਪਰ ਕਿਤੇ ਨਾ ਕਿਤੇ ਜਾਂਚ ਦਾ ਵਿਸ਼ਾ ਜਿਹੜਾ ਜ਼ਰੂਰ ਬਣਿਆ ਹੋਇਆ। ਪਟਿਆਲਾ ਤੋਂ ਹਰਮੀਤ ਸਿੰਘ ਮਾਨ।